ਆਵਾਜ਼ ਆਈ ਨਹੀਂ।
ਮੈਂ ਸਮਝਦਾ ਇੱਕ ਪਾਸੇ ਤਾਂ ਦੇਸ਼ ਕਿਹੜੀ ਮੁਸੀਬਤ ਦੇ ਵਿੱਚ ਫਸਿਆ ਹੋਇਆ ਹੈਗੇ ਤਾਂ ਉਹ 'ਚ ਵੀ ਆਪਾਂ ਹੀ ਮੂਹਰੇ ਆ, ਪੰਜਾਬ ਵਾਲੇ ਹੀ ਆ।
ਆ ਜਿੱਥੇ ਆ ਇੱਧਰ ਗੇਟ ਵਾਲੀ ਸਾਈਡ
ਇਹ ਮੁਸੀਬਤ ਚੋਂ ਮੌਕਾ ਦੇਖਦੇ ਨੇ।
ਜੇ ਬਿਲਕੁਲ ਨਹੀਂ ਆ ਰਹੀ ਆਵਾਜ਼
ਜੇ ਪੰਜਾਬ ਪਾਣੀਆਂ ਪਿੱਛੇ ਅਨਰੈਸਟ ਹੋ ਗਿਆ, ਪੰਜਾਬ 'ਚ ਕੁਝ ਇਸ ਤਰ੍ਹਾਂ ਦਾ ਹੋ ਗਿਆ, ਤਾਂ ਜ਼ਿੰਮੇਵਾਰ ਕੌਣ ਹੋਊਗਾ? ਬੀਬੀਐਮਬੀ ਹੋਊਗੀ ਤੇ ਬੀਜੇਪੀ ਹੋਊ।
ਇੱਧਰ ਸਾਹਮਣੇ ਨੂੰ ਕਿਤੇ ਕੈਮਰੇ ਲੱਗੇ ਸਾਹਮਣੇ ਵਾਲੀ ਸਾਈਡ। ਹਾਂਜੀ, ਬੋਲੋ ਬੋਲੋ।
ਇਹ ਮਤਲਬ ਪਾਕਿਸਤਾਨ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਪੰਜਾਬ ਅਸੀਂ ਪੁਲਿਸ ਕਿੱਥੇ ਕਿੱਥੇ ਲਾ ਦਈਏ ਦੱਸੋ ਜੀ? ਸਾਰੀ ਪੁਲਿਸ ਸਾਡੀ ਬਾਰਡਰ ਤੇ ਆ, ਇੱਥੇ ਲਾਉਣੀ ਪੈ ਰਹੀ ਹੈ। ਆਹ ਤੜਕੀਆਂ ਨੂੰ ਕੀ ਸੁੱਝੀ, ਮੈਂ ਛੱਡਣ ਆਉਂਗਾ ਪਾਣੀ, ਐ ਕਿਵੇਂ ਛੱਡਣਗੇ ਪਾਣੀ? ਕੋਈ ਆਰਡਰ ਨਹੀਂ, ਕੋਈ ਇਹਨਾਂ ਕੋਲੇ ਲੀਗਲ ਕਾਗਜ਼ ਨਹੀਂ ਆ। ਸਾਡੇ ਵਕੀਲ ਸਾਹਿਬ ਇਹ ਜੀ ਖੜੇ ਸਾਡੇ ਨਾਲ ਗਏ ਸੀ, ਸਮਝਾਇਆ ਵੀ ਭਾਈ ਇੱਥੇ ਨਾ ਆਓ, ਇੱਥੇ ਲੋਕ ਜੀ ਹੋਰ। ਅੱਜ ਤੱਕ ਤੁਸੀਂ ਚਲੋ ਥੋੜਾ ਜਿਹਾ ਸੰਜਮ ਦਾ ਤੁਸੀਂ ਦਿੱਤਾ, ਕੋਈ ਲੰਘਾ ਤੇ ਹੋ ਹਨਾ, ਲੰਘਾ ਤੇ ਚਲੋ ਕੋਈ ਨਹੀਂ, ਆਪਾਂ ਕੋਈ ਕਾਨੂੰਨ ਨਹੀਂ ਨਹੀਂ ਕੋਈ ਆਪਾਂ ਯਾਰ ਇਹੋ ਜਿਹਾ ਨਹੀਂ ਕਰਨਾ ਵੀ ਜਿਹਦੇ ਨਾਲ ਇਹਨਾਂ ਨੂੰ ਕੋਈ ਮੌਕਾ ਮਿਲੇ ਸਾਨੂੰ। ਪਰ ਮੈਨੂੰ ਲੱਗਦਾ ਨਹੀਂ ਹੁਣ ਉੱਪਰ ਵੱਲ ਮੂੰਹ ਕਰਨਗੇ। ਸਿੱਧੀ ਜੀ ਗੱਲ ਹੈ, ਬੀਜੇਪੀ ਬੀਜੇਪੀ ਕਹਿੰਦੀ ਹੈ ਇਹਨਾਂ ਨੂੰ ਕਿ ਹੁਣ ਵਧੀਆ ਮੌਕਾ ਹੈ, ਲੋਕਾਂ ਦਾ ਧਿਆਨ ਬੰਬਾਂ ਵੱਲ ਹੈ, ਲੋਕਾਂ ਦਾ ਧਿਆਨ ਮਿਸਾਈਲਾਂ ਵੱਲ ਹੈ, ਆ ਫੱਟਾ ਚੱਕ ਲਓ ਨੰਗਲ ਵਾਲਾ ਮੈਂ ਦੱਸ। ਹਾਂਜੀ, ਹੱਦ ਕਰਦੇ ਆ ਯਾਰ। ਮਤਲਬ ਅਸੀਂ ਕੋਈ ਅਸੀਂ ਕੋਈ ਜਾਂ ਤਾਂ ਹੋਵੇ ਤੁਹਾਡੇ ਹੱਕ ਦਾ ਪਾਣੀ ਮੰਗਦੇ, ਸਾਡੇ ਹੱਕ ਦਾ ਤਾਂ ਅਸੀਂ ਇਕਾਨਵੇਂ ਪਰਸੈਂਟ ਹੀ ਵਰਤਿਆ ਜੇ।
ਸਰ, ਆਡੀਓ ਬਿਲਕੁਲ ਨਹੀਂ ਆ ਰਹੀ ਹੈਗੀ, ਉੱਥੇ ਖੜਨ ਦਾ ਕੋਈ ਫਾਇਦਾ ਨਹੀਂ। ਇੱਧਰ ਆ ਇੱਧਰ ਲਿਆਓ ਇੱਧਰ ਆ ਜਿੱਥੇ ਮੈਂ ਖੜਾ ਪਿੱਛੇ ਵਾਲੀ ਸਾਈਡ।
ਪੰਜਾਬ ਦਾ ਸੱਤਰ ਪਝੱਤਰ ਤੋਂ ਵੱਧ ਕਦੇ ਗਏ ਹੀ ਨਹੀਂ, ਇਹ ਸੌ ਤੋਂ ਘੱਟ ਕਦੇ ਆਏ ਹੀ ਨਹੀਂ।
ਹਾਂ ਹਾਂ, ਠੀਕ।
ਇੱਕ ਸੌ ਪੰਜ, ਇੱਕ ਸੌ ਸੱਤ, ਇੱਕ ਸੌ ਸਤਾਰਾਂ, ਇੱਕ ਸੌ ਬਾਰਾਂ ਪਹਿਲਾਂ ਦੇ ਉਹ ਪਹਿਲਾਂ ਵਾਲੇ ਸੀਗੇ ਜੀ, ਹੁਣ ਕੀ ਕਰੀਏ, ਉਹ ਐਂ ਛੱਡ ਦਿੰਦੇ ਸੀ। ਹੁਣ ਆਪਣੇ ਕੋਲੇ ਆਪਾਂ ਵਰਤਣ ਲੱਗ ਗਏ ਪਾਣੀ, ਹਜੇ ਇਕਾਨਵੇਂ ਤੋਂ ਆਪਾਂ ਸੌ ਤੇ ਜਾਵਾਂਗੇ। ਹੁਣ ਆਪਾਂ ਤਾਂ ਹੋਰ ਹਜੇ ਪਾਈਪਾਂ ਪਾਉਣੀਆਂ ਨੇ, ਹਜੇ ਕੱਸੀਆਂ ਸੂਏ ਚਲਾਉਣੇ ਨੇ। ਸੋ ਇਹ ਬਹੁਤ ਧੱਕੇਸ਼ਾਹੀ, ਤਾਨਾਸ਼ਾਹੀ ਜਿਹੜੀ ਦੇਖਣ ਨੂੰ ਅੱਜ ਮਿਲੀ ਕਿ ਚੇਅਰਮੈਨ ਖੁਦ ਆ ਗਿਆ, ਜਦ ਕਿ ਚੇਅਰਮੈਨ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਸੱਠ ਪਰਸੈਂਟ ਬੀਬੀਐਮਬੀ ਚ ਅਸੀਂ ਹਾਂ, ਖਰਚਾ ਸਾਡਾ, ਤਨਖਾਹਾਂ ਸਾਡੀਆਂ, ਆ ਜਿਹੜੀ ਬਣਾਈ ਹੋਈ ਹੈ ਆ ਕਲੋਨੀਆਂ, ਸਾਰਾ ਖਰਚਾ ਸਾਡਾ, ਸਾਡੀ ਜ਼ਮੀਨ ਤੋਂ, ਤੇ ਤੁਸੀਂ ਸਾਡੇ ਵਿਰੁੱਧ ਆ ਰਹੇ ਹੋ।
ਆਵਾਜ਼ ਆਈ ਨਹੀਂ।
ਮੈਂ ਸਮਝਦਾ ਇੱਕ ਪਾਸੇ ਤਾਂ ਦੇਸ਼ ਕਿਹੜੀ ਮੁਸੀਬਤ ਦੇ ਵਿੱਚ ਫਸਿਆ ਹੋਇਆ ਹੈਗੇ ਤਾਂ ਉਹ 'ਚ ਵੀ ਆਪਾਂ ਹੀ ਮੂਹਰੇ ਆ, ਪੰਜਾਬ ਵਾਲੇ ਹੀ ਆ।
ਆ ਜਿੱਥੇ ਆ ਇੱਧਰ ਗੇਟ ਵਾਲੀ ਸਾਈਡ
ਇਹ ਮੁਸੀਬਤ ਚੋਂ ਮੌਕਾ ਦੇਖਦੇ ਨੇ।
ਜੇ ਬਿਲਕੁਲ ਨਹੀਂ ਆ ਰਹੀ ਆਵਾਜ਼।
ਜੇ ਪੰਜਾਬ ਪਾਣੀਆਂ ਪਿੱਛੇ ਅਨਰੈਸਟ ਹੋ ਗਿਆ, ਪੰਜਾਬ 'ਚ ਕੁਝ ਇਸ ਤਰ੍ਹਾਂ ਦਾ ਹੋ ਗਿਆ, ਤਾਂ ਜ਼ਿੰਮੇਵਾਰ ਕੌਣ ਹੋਊਗਾ? ਬੀਬੀਐਮਬੀ ਹੋਊਗੀ ਤੇ ਬੀਜੇਪੀ ਹੋਊ।
ਇੱਧਰ ਸਾਹਮਣੇ ਨੂੰ ਕਿਤੇ ਕੈਮਰੇ ਲੱਗੇ ਸਾਹਮਣੇ ਵਾਲੀ ਸਾਈਡ। ਹਾਂਜੀ, ਬੋਲੋ ਬੋਲੋ।
ਇਹ ਮਤਲਬ ਪਾਕਿਸਤਾਨ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਪੰਜਾਬ ਅਸੀਂ ਪੁਲਿਸ ਕਿੱਥੇ ਕਿੱਥੇ ਲਾ ਦਈਏ ਦੱਸੋ ਜੀ? ਸਾਰੀ ਪੁਲਿਸ ਸਾਡੀ ਬਾਰਡਰ ਤੇ ਆ, ਇੱਥੇ ਲਾਉਣੀ ਪੈ ਰਹੀ ਹੈ। ਆਹ ਤੜਕੀਆਂ ਨੂੰ ਕੀ ਸੁੱਝੀ, ਮੈਂ ਛੱਡਣ ਆਉਂਗਾ ਪਾਣੀ, ਐ ਕਿਵੇਂ ਛੱਡਣਗੇ ਪਾਣੀ? ਕੋਈ ਆਰਡਰ ਨਹੀਂ, ਕੋਈ ਇਹਨਾਂ ਕੋਲੇ ਲੀਗਲ ਕਾਗਜ਼ ਨਹੀਂ ਆ। ਸਾਡੇ ਵਕੀਲ ਸਾਹਿਬ ਇਹ ਜੀ ਖੜੇ ਸਾਡੇ ਨਾਲ ਗਏ ਸੀ, ਸਮਝਾਇਆ ਵੀ ਭਾਈ ਇੱਥੇ ਨਾ ਆਓ, ਇੱਥੇ ਲੋਕ ਜੀ ਹੋਰ। ਅੱਜ ਤੱਕ ਤੁਸੀਂ ਚਲੋ ਥੋੜਾ ਜਿਹਾ ਸੰਜਮ ਦਾ ਤੁਸੀਂ ਦਿੱਤਾ, ਕੋਈ ਲੰਘਾ ਤੇ ਹੋ ਹਨਾ, ਲੰਘਾ ਤੇ ਚਲੋ ਕੋਈ ਨਹੀਂ, ਆਪਾਂ ਕੋਈ ਕਾਨੂੰਨ ਨਹੀਂ ਨਹੀਂ ਕੋਈ ਆਪਾਂ ਯਾਰ ਇਹੋ ਜਿਹਾ ਨਹੀਂ ਕਰਨਾ ਵੀ ਜਿਹਦੇ ਨਾਲ ਇਹਨਾਂ ਨੂੰ ਕੋਈ ਮੌਕਾ ਮਿਲੇ ਸਾਨੂੰ। ਪਰ ਮੈਨੂੰ ਲੱਗਦਾ ਨਹੀਂ ਹੁਣ ਉੱਪਰ ਵੱਲ ਮੂੰਹ ਕਰਨਗੇ।
ਸਿੱਧੀ ਜੀ ਗੱਲ ਹੈ ਕਿ ਬੀਜੇਪੀ ਬੀਜੇਪੀ ਕਹਿੰਦੀ ਹੈ ਇਹਨਾਂ ਨੂੰ ਕਿ ਹੁਣ ਵਧੀਆ ਮੌਕਾ ਹੈ, ਲੋਕਾਂ ਦਾ ਧਿਆਨ ਬੰਬਾਂ ਵੱਲ ਹੈ, ਲੋਕਾਂ ਦਾ ਧਿਆਨ ਮਿਜ਼ਾਈਲਾਂ ਵੱਲ ਹੈ, ਆ ਫੱਟਾ ਚੱਕ ਲਓ ਨੰਗਲਾ ਨੰਗਲਾ। ਹਾਂਜੀ, ਹੱਥ ਕਰਦੇ ਆ ਯਾਰ, ਮਤਲਬ ਅਸੀਂ ਕੋਈ ਅਸੀਂ ਕੋਈ ਜਾਂ ਤਾਂ ਹੋਵੇ ਤੁਹਾਡੇ ਹੱਕ ਦਾ ਪਾਣੀ ਵਰਤਦੇ, ਸਾਡੇ ਹੱਕ ਦਾ ਤਾਂ ਅਸੀਂ ਇਕਾਨਵੇਂ ਪਰਸੈਂਟ ਹੀ ਵਰਤਿਆ ਜੇ।
ਸਰ, ਆਡੀਓ ਬਿਲਕੁਲ ਨਹੀਂ ਆਉਂਦੀ ਹੈਗੀ, ਉੱਥੇ ਖੜ੍ਹਨ ਦਾ ਕੋਈ ਫਾਇਦਾ ਨਹੀਂ। ਇੱਧਰ ਆ ਇੱਧਰ ਲਿਆਓ, ਇੱਧਰ ਆ ਜਿੱਥੇ ਮੈਂ ਖੜ੍ਹਾ, ਪਿੱਛੇ ਵਾਲੀ ਸਾਈਡ।
ਪੰਜਾਬ ਦਾ ਸੱਤਰ ਪਝੱਤਰ ਤੋਂ ਵੱਧ ਕਦੇ ਗਏ ਹੀ ਨਹੀਂ, ਇਹ ਸੌ ਤੋਂ ਘੱਟ ਕਦੇ ਆਏ ਹੀ ਨਹੀਂ।
ਹਾਂ ਹਾਂ, ਠੀਕ ਹੈ।
ਇੱਕ ਸੌ ਪੰਜ, ਇੱਕ ਸੌ ਸੱਤ, ਇੱਕ ਸੌ ਸਤਾਰਾਂ, ਇੱਕ ਸੌ ਬਾਰਾਂ ਪਹਿਲਾਂ ਫੇਰ ਉਹ ਪਹਿਲਾਂ ਵਾਲੇ ਸੀਗੇ ਜੀ, ਹੁਣ ਕੀ ਕਰੀਏ, ਉਹ ਐਂ ਛੱਡ ਦਿੰਦੇ ਸੀ। ਹੁਣ ਆਪਣੇ ਕੋਲੇ ਆਪਾਂ ਵਰਤਣ ਲੱਗ ਗਏ ਪਾਣੀ, ਹਜੇ ਇਕਾਨਵੇਂ ਤੋਂ ਆਪਾਂ ਤਾਂ ਸੌ ਤੇ ਜਾਵਾਂਗੇ। ਹੁਣ ਆਪਾਂ ਤਾਂ ਹੋਰ ਹਜੇ ਪਾਈਪਾਂ ਪਾਉਣੀਆਂ ਨੇ, ਹਜੇ ਕੱਸੀਆਂ ਸੂਏ ਚਲਾਉਣੇ ਨੇ। ਸੋ ਇਹ ਬਹੁਤ ਧੱਕੇਸ਼ਾਹੀ, ਤਾਨਾਸ਼ਾਹੀ ਜਿਹੜੀ ਦੇਖਣ ਨੂੰ ਅੱਜ ਮਿਲੀ ਹੈ ਕਿ ਚੇਅਰਮੈਨ ਖੁਦ ਆ ਗਿਆ, ਜਦ ਕਿ ਚੇਅਰਮੈਨ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਸੱਠ ਪਰਸੈਂਟ ਬੀਬੀਐਮਬੀ ਚ ਅਸੀਂ ਹਾਂ, ਖਰਚਾ ਸਾਡਾ, ਤਨਖਾਹਾਂ ਸਾਡੀਆਂ, ਆ ਜਿਹੜੀ ਬਣਾਈ ਹੋਈ ਹੈ ਆ ਕਲੋਨੀਆਂ, ਸਾਰਾ ਖਰਚਾ ਸਾਡਾ, ਸਾਡੀ ਜ਼ਮੀਨ ਤੇ, ਤੇ ਤੁਸੀਂ ਸਾਡੇ ਵਿਰੁੱਧ ਆ ਰਹੇ ਹੋ।